ਕਿ ਨਾ ਮੇਰਾ ਮੁੰਡਾ ਜਿੱਤ ਜਾਏ, ਜੇ ਠੰਡਲ ਜਿੱਤ ਗਿਆ, ਕੋਈ ਹੋਰ ਜਿੱਤ ਗਿਆ, ਕੱਲ੍ਹ ਨੂੰ ਕਦੇ ਜਿਹੜੀਆਂ ਫਾਈਲਾਂ ਬੰਦ ਹੋਈਆਂ ਉਹ ਫੇਰ ਨਾ ਖੁੱਲ੍ਹ ਜਾਣ, ਜਾਂ ਜਿਹੜੇ ਪੰਚਾਇਤਾਂ ਦੇ ਘਪਲੇ ਘੁਪਲੇ ਆ ਫੇਰ ਨਾ ਨੰਗੇ ਹੋ ਜਾਣ। ਪਰ ਇਹ ਗੱਲ ਮੈਂ ਜ਼ਰੂਰ ਦੱਸ ਦਿੰਦਾ, ਇਹ ਭਾਵੇਂ ਭਗਵੰਤ ਮਾਨ ਉਹਨਾਂ ਨੂੰ ਫਾਈਲਾਂ ਨੂੰ ਬੰਦ ਕਰ ਲਵੇ, ਸਤਾਈ ਨੂੰ ਭਗਵੰਤ ਮਾਨ ਫਿਰ ਸਤਾਈ 'ਚ ਨਹੀਂ ਕਦੇ ਵੀ ਆਉਂਦਾ ਪੰਜਾਬ 'ਚ। ਤੇ ਜੇ ਪੰਜਾਬ ਸਰਕਾਰ ਨਾ ਕਰ ਸਕੀ ਤੇ ਕੋਈ ਗੱਲ ਨਹੀਂ, ਸੋਹਣ ਸਿੰਘ ਠੰਡਲ ਕੋਲ ਨੈਸ਼ਨਲ ਪਾਰਟੀ ਦਾ ਮੈਂਬਰ ਹੋਆ, ਫਿਰ ਮੇਰਾ ਵੀ ਟੈਲੀਫੋਨ ਖੜਕ ਸਕਦਾ ਕਿਤੇ ਨਾ ਕਿਤੇ। ਇਹ
ਇਹ ਆ ਬੜਾ ਪਿੰਡ ਆ, ਪਿੰਡ ਦੇ ਵਿੱਚ ਤਿੰਨ ਬੈਂਕ ਨੇ।
ਘਰ ਬੰਦੇ ਹੈ ਨਹੀਂ, ਬਾਹਰ ਬੰਦੇ ਕਮਾਉਂਦੇ ਜਾ ਕੇ, ਕਿੱਥੇ ਚੱਲ ਜਾਣਾ ਸੀ?
ਗਏ ਉਹ ਰਲ ਕੇ ਹੁਣ ਘਾਲਾ ਮਾਲਾ ਕਰੀ ਜਾਂਦੇ ਆ। ਤੁਹਾਡੀਆਂ ਪੰਚਾਇਤਾਂ ਨੂੰ ਇੱਕ ਇੱਕ ਸਾਲ ਪਹਿਲਾਂ ਇਹਨਾਂ ਨੇ ਤੋੜ ਦਿੱਤਾ, ਭੰਨ ਧੜਤਾ। ਹੋਰ ਚਲਾਉਂਦਾ ਸੀ ਇੱਕ ਸੈਕਟਰੀ, ਔਰ ਤੁਹਾਡੇ ਪਿੰਡ ਕੋ ਮੈਨੂੰ ਪਤਾ ਤੀਹ ਲੱਖ ਤੋਂ ਵੱਧ ਰੁਪਈਆ ਪਿਆ ਸੀ। ਇਹ ਤਾਂ ਹੁਣ ਜਿਹੜੇ ਸਰਪੰਚ ਬਣੇ ਉਹ ਦੇਖੋਗੇ ਵੀ ਹੁਣ ਕਿੰਨਾ ਆ, ਉਹ ਸਾਲ ਦੇ ਵਿੱਚ ਉਹ ਚੋਂ ਕਿੰਨਾ ਕੇ ਖਾ ਗਏ, ਕਿੰਨਾ ਕਰ ਗਏ ਆ। ਹੁਣ ਆਹ ਜਿਹੜੀ ਦੌੜ ਵਾ ਜਿਹਦੇ ਵਿੱਚ ਡਾਕਟਰ ਰਾਜਕੁਮਾਰ ਪੱਬਾਂ ਭਰ ਹੋਇਆ ਆ, ਜਾਨ ਨਿਕਲਦੀ ਜਾਂਦੀ ਉਹਦੀ ਵੀ ਕਿਸੇ ਤਰੀਕੇ ਨਾਲ ਮੇਰਾ ਮੁੰਡਾ ਜਿੱਤ ਗਿਆ। ਬਾਰ-ਬਾਰ ਮੁੱਖ ਮੰਤਰੀ ਨੂੰ ਸੱਦ ਰਿਹਾ, ਬਾਰ-ਬਾਰ ਮੁੱਖ ਮੰਤਰੀ ਨੂੰ ਸੱਦ ਰਿਹਾ। ਜੇ ਤੁਸੀਂ ਇੰਨਾ ਵਧੀਆ ਕੀਤਾ ਹੋਵੇ ਤਾਂ ਮੁੱਖ ਮੰਤਰੀ ਨੂੰ ਸੱਦਣ ਦੀ ਕੀ ਲੋੜ ਆ? ਆਹ ਲਓ ਪ੍ਰੈਸ ਵਾਲੇ ਵੀ ਖੜੇ ਆ। ਇਹ ਆ ਕਿ ਇਹ ਇਕੱਠੇ ਹੋ ਕੇ ਰਲ ਕੇ ਇਸ ਵੇਲੇ ਇੱਕੋ ਹੀ ਗੱਲ ਵਾ ਵੀ ਅਸੀਂ ਜਿੱਤੀਏ ਜੀ, ਅਸੀਂ ਜਿੱਤੀਏ ਜੀ, ਸਾਡੀ ਜਿਹੜੀ ਜਾਨ ਬਚ ਜਾਏ। ਸੋ ਇਸ ਕਰਕੇ ਮੈਂ ਬੇਨਤੀ ਕਰਨ ਵਾਸਤੇ ਆਇਆ, ਤੁਸੀਂ ਤਿੰਨਾਂ ਸਾਲਾਂ ਵਿੱਚ ਇਹ ਸਰਕਾਰ ਦੇਖ ਲਈ ਆ, ਇਹਨੇ ਬੜੇ ਵਾਅਦੇ ਕੀਤੇ ਸੀ। ਅੱਛਾ, ਮਹੀਨੇ ਦਾ ਹਜ਼ਾਰ ਦੇਣਾ ਸੀ ਨਾ, ਬੱਤੀ ਮਹੀਨੇ ਹੋ ਗਏ।
ਰਾਜ ਕਹਿੰਦਾ ਮੇਰਾ ਮੁੰਡਾ ਸੈੱਟ ਹੋ ਜਵੇ, ਸਾਰੇ ਕਹਿੰਦੇ ਸਾਡੇ ਨਿਆਣੇ ਸੈੱਟ ਹੋ, ਸਾਡੇ ਨਿਆਣੇ ਕਿੱਥੇ ਸੈੱਟ।
ਚਲੋ ਮੈਂ ਤਾਂ ਹੁਣ ਬੁੱਢਾ ਆ, ਮੈਨੂੰ ਤਾਂ ਉਹ ਮੁੰਡੇ ਨੂੰ ਤਾਂ ਬਹੁਤ ਜ਼ਿੰਦਗੀ ਪਈ ਆ, ਉਹ ਤਾਂ ਅਗਲੇ ਦੋ ਸਾਲਾਂ ਬਾਅਦ ਫੇਰ ਵੀ ਸੈੱਟ ਹੋ ਜਾਊ।
ਸਾਡੇ ਬੱਚੇ ਪੜ੍ਹ ਲਿਖ ਘਰ ਬੈਠੇ ਆ।
ਇੱਕ ਇੱਕ ਗੱਲ ਇੱਕ ਗੱਲ ਬੀਬੀ ਹੋ ਰਿਹਾ, ਉਹ ਡਾਕਟਰ ਆ ਮੁੰਡਾ, ਉਹ ਕਹਿੰਦਾ ਨਾ ਵੀ ਮੁੰਡਾ ਡਾਕਟਰ ਆ, ਰਾਤ ਦਸ ਬੋਰੀਆਂ ਲਿਆ ਕੇ ਰੱਖਦੇ, ਤਕੜਾ ਬੰਦਾ ਆ ਤਾਂ ਹੀ ਨਿਆ- ਜਿਹੜੇ ਜਿਹੜੇ ਪਿੰਡ ਦੇ ਜਿਹੜੇ ਗਰੀਬ ਬੰਦੇ ਆ ਰੋਟੀ ਤਾਂ ਖਾਣੀ ਆ ਨਾ।
ਹਾਂਜੀ। ਉਹਨਾਂ ਨੂੰ ਨਿਆਣਾ ਸਕੂਲ ਤਾਂ ਲੱਗ ਜਵੇ ਉਹ।
ਉਹ ਤਾਂ ਕਾਟੇ ਬੰਦ ਕਰੀ ਜਾਂਦੇ ਆ ਜੀ।
ਕਾਰਡ ਬੰਦ ਕਰ ਦਿਓ, ਪੈਨਸ਼ਨਾਂ ਕੱਟ ਦਿਓ, ਸ਼ਗਨ ਸਕੀਮ ਕੱਟ ਦਿਓ, ਜਿਹੜਾ ਮੁਫਤ ਇਲਾਜ ਹੁੰਦਾ ਸੀ ਉਹ ਬੰਦ ਕਰ ਦਿਓ। ਸਾਡੀ bjp ਸਾਂਝੀ ਸਰਕਾਰ ਸੀ, ਤੁਸੀਂ ਕਿਸੇ ਨੇ ਸੀ ਗੱਲ ਆਖੀ, ਤੁਹਾਡੇ ਸੁਪਨੇ 'ਚ ਵੀ ਨਹੀਂ ਹੋਣੀ ਸੀ। ਅਸੀਂ ਕਿਹਾ ਕਿ ਟਿਊਬਵੈੱਲਾਂ ਦੇ ਬਿੱਲ ਮਾਫ਼ ਕਰ ਦਿਓ, ਜ਼ਿਮੀਂਦਾਰ ਔਖਾ ਆ, ਉਹਨੂੰ ਕੁਛ ਰਾਹਤ ਦਿਓ, ਟਿਊਬਵੈੱਲ ਦਾ ਬਿੱਲ ਮਾਫ਼ ਕਰ ਦਿਓ। ਚਲੋ ਮੇਰੇ ਵਰਗੇ ਵਿੱਚ ਐਸੀ ਵੀ ਬੈਠੇ ਸੀ ਗਰੀਬ ਘਰਾਂ ਵਾਲੇ, ਮੈਂ ਕਿਹਾ ਜੀ ਇੱਕ ਮੇਰੇ ਵੀ ਕਹਿਣਾ ਮੰਨ ਲਓ, ਕਹਿੰਦੇ ਦੱਸੋ। ਮੈਂ ਜਿਹੜੇ ਗਰੀਬ ਉਹਨਾਂ ਦੇ ਬਿੱਲ ਵੱਧ ਆਉਂਦੇ ਉਹਨਾਂ ਦਾ ਵੀ ਕੁਛ ਕਰੋ। ਫੈਸਲਾ ਹੋ ਗਿਆ ਦੋ ਸੌ ਯੂਨਿਟ ਉਹਨਾਂ ਦਾ ਵੀ ਮਾਫ਼ ਕਰ ਦਿਓ।
ਫਿਰ ਆਹ ਜਿਹੜੀਆਂ ਸਕੀਮਾਂ ਆ, ਦੇਖੋ ਜ਼ਿਮੀਂਦਾਰ ਦਾ ਹਰ ਸਾਲ ਅਸੀਂ ਕਹਿੰਦੇ ਆ ਵੀ ਐਮਐਸਪੀ ਵਧੇ, ਕਦੀ ਕਿਸੇ ਕਿਸੇ ਦਸ ਰੁਪਈਏ ਵੱਧਦੀ ਸੀ, ਵੀਹ ਰੁਪਏ ਵੱਧਦੀ ਸੀ, ਪਰ ਅੱਜ ਕੱਲ੍ਹ ਸੌ, ਡੇਢ ਸੌ, ਦੋ ਸੌ ਤੱਕ ਵੱਧਦੀ ਆ। ਉਹ ਵਧਣ ਦੇ ਬਾਵਜੂਦ ਵੀ ਜ਼ਿਮੀਂਦਾਰ ਕਹਿੰਦਾ ਸੀ ਯਾਰ ਖਰਚਾ ਨਹੀਂ ਪੂਰਾ ਹੋ ਰਿਹਾ। ਅਸੀਂ ਕਿਹਾ ਵੀ ਉਹ ਤਾਂ ਐਮਐਸਪੀ ਤੇ ਚਲੋ ਨਹੀਂ ਹਰ ਸਾਲ ਵੱਧਦੀ ਆ, ਤੇ ਜਿਹੜਾ ਗਰੀਬ ਆ ਉਹਨੂੰ ਤਾਂ ਪੇਟ ਰੋ ਭਰ ਕੇ ਰੋਟੀ ਨਹੀਂ ਮਿਲਣੀ। ਜੇ ਅੱਜ ਸਾਡੀ ਕਣਕ ਜਿਹੜੀ ਆ ਜੇ ਬਾਈ ਸੌ ਨੂੰ ਵਿਕਦੀ ਆ ਤੇ ਸਰਕਾਰ ਨੂੰ ਉਹ ਤਿੰਨ ਹਜ਼ਾਰ ਨੂੰ ਕੁਆਂਟਲ ਪੈਂਦੀ ਆ। ਉਹਦਾ ਬੋਰੀ ਵੀ ਆ, ਉਹਦੀ ਭਰਾਈ ਵੀ ਆ, ਛਣਾਈ ਆ, ਲਦਾਈ ਆ। ਝੋਲੀ ਵੀ ਲਿਆਓ, ਉਹ ਲੈ ਕੇ ਫੜਾਈ, ਉੱਠ ਕੇ ਉੱਠਿਆ, ਕਹਿੰਦਾ ਆਹ ਚੱਕੋ ਆਪਣੀ ਰਾਜ ਭਾਗ ਦਾ, ਮੈਂ ਚੱਲਿਆ। ਹੁਣ ਚਲੋ ਚਲੇ ਗਿਆ। ਇਹ ਭਗਵੰਤ ਮਾਨ ਜਾਂਦਾ ਆਇਆ ਨਾ, ਤਿੰਨ ਸਾਲ ਹੋ ਗਏ, ਇਹ ਸਤਾਈ ਦੇ ਵਿੱਚ ਨੱਚਣ ਟੱਪਣ ਵਾਲੇ ਚੱਲ ਜਾਣਾ, ਮੁੜ ਕੇ ਫੇਰ ਸਟੇਜ ਤੇ ਆਪਣਾ ਗਾਉਣ ਉੱਤੇ ਐਂ ਵਿੰਗਾ ਜਿਹਾ ਮੂੰਹ ਕਰਕੇ, ਜਦੋਂ ਸਕੂਲ ਵਿੱਚ ਜਾ ਕੇ ਨਾ ਬੀਬੀਆਂ ਕੋ ਮਾਸਟਰੀਆਂ ਕੋ ਪੜ੍ਹਦਾ, ਕਿਵੇਂ ਸਟਿੱਕ ਜਿਹੇ ਆਉਂਦੇ ਹੁੰਦੇ ਆ, ਉਹ ਸੁਣਾਉਣ ਲੱਗ ਪਊਗਾ, ਕੀ ਫਰਕ ਪੈਂਦਾ। ਇਸ ਕਰਕੇ ਵੀਰੋ ਰਾਜ ਭਾਗ ਬੰਦੇ ਚੁਣਨ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਆਪਾਂ ਜਿਹਨੂੰ ਐਡਾ ਵੱਡਾ ਜ਼ਿੰਮੇਵਾਰੀ ਦੇਣੀ ਆ, ਉਹ ਬੰਦੇ ਦੀ ਕੀ ਅਸਲੀਅਤ, ਕੀ ਉਹਦੇ ਗੱਲ ਆ। ਪੈਨਸ਼ਨਾਂ ਘੱਟ ਹੋ ਗਈਆਂ ਕਿ ਲਿਸਟਾਂ ਬਣਾ ਕੇ ਮੈਨੂੰ ਦੇਣੀ। ਇੱਕ ਜਿਨ੍ਹਾਂ ਦੇ ਘਰਾਂ ਤੱਕ ਗਰੀਬਾਂ ਦੇ ਹੁਣ ਤੱਕ ਲੈਟਰਨ ਬਾਥਰੂਮ ਨਹੀਂ ਬਣੇ, ਉਹ ਚਾਹੇ ਵੋਟ ਪਾਉਣ ਚਾਹੇ ਨਾ ਪਾਉਣ, ਕਿਸੇ ਵੀ ਪਾਰਟੀ ਦੇ ਹੋਣ, ਉਹ ਲਿਸਟਾਂ ਉਹ ਬਣਾ ਕੇ ਦੇਣੀਆਂ। ਸਾਡਾ ਮੰਤਵ ਇੱਕੋ ਹੀ ਆ ਕਿ ਆਪਾਂ ਹਰ ਜੇ ਘਰ ਨੂੰ ਤਕੜਾ ਦਾ ਚਲੋ ਕੋਠੀ ਢਾਹ ਕੇ ਨਵੀਂ ਕੋਠੀ ਵੀ ਪਾ ਲਓ, ਗਰੀਬ ਦਾ ਵਿਚਾਰੇ ਰਸੋਈ ਨਹੀਂ ਪੈਂਦੀ। ਇਸ ਕਰਕੇ ਉਹ ਸਾਰੇ ਕੰਮ ਜਿਹੜੇ ਉਹ ਵੀ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਾਰ ਅਹ ਦੇ ਖਿਲਾਫ ਯਾਨੀ ਕਿ ਰੋਸ ਪ੍ਰਦਰਸ਼ਨ ਬਹੁਤ ਕਰ ਰਹੀਆਂ ਜਥੇਬੰਦੀਆਂ, ਕੀ ਕਹਿਣਾ ਇਹਦੇ ਬਾਰੇ?
ਕਿਹਦੇ ਖਿਲਾਫ ਜੀ?
ਨਿਸ਼ਾਂਤ ਕੁਮਾਰ ਜਿਹੜਾ ਉਮੀਦਵਾਰ ਹੈ ਆਪ ਦਾ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਬਹੁਤ ਹੋ ਰਿਹਾ ਚੱਬੇਵਾਲ ਵਿੱਚ, ਅੱਜ ਵੀ ਹੈਗਾ, ਕੱਲ੍ਹ ਵੀ ਹੋਇਆ, ਪਰਸੋਂ ਵੀ ਹੋਇਆ ਜੀ।
ਹਾਂਜੀ ਹਾਂਜੀ, ਦੇਖੋ ਮੈਂ ਸਮਝਦਾ ਕਿ ਸਹੀ ਮਾਇਨੇ ਵਿੱਚ ਇਹ ਲੋਕਾਂ ਦੇ ਮਨ ਦੀ ਉਹ ਮਤਲਬ ਅੰਦਰਲਾ ਦਰਦ ਜਿਹੜਾ ਸਾਹਮਣੇ ਆ ਰਿਹਾ, ਜਿਹੜਾ ਪਿਛਲੇ ਸਮੇਂ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਵਾਪਰਿਆ। ਸਰਕਾਰ ਨੇ ਕਿਸੇ ਵਰਗ ਲਈ ਵੀ ਕੋਈ ਕੰਮ ਨਹੀਂ ਕੀਤਾ। ਅੱਜ ਲੋਕਾਂ ਕੋਲ ਕੀ ਆ, ਉਪਾਅ ਕੀ ਆ, ਆਪਣਾ ਪ੍ਰੋਟੈਸਟ ਕਰ ਸਕਦੇ ਆ। ਔਰ ਇਹ ਉਹ ਵੀ ਨਿਸ਼ਾਨੀ ਆ ਕਿ ਜਿਹੜੀ ਵੀਹ ਤਰੀਕ ਨੂੰ ਵੋਟ ਪੈਣੀ ਆ, ਉਹ ਵੋਟ ਇਹ ਸਰਕਾਰ ਦੇ ਖਿਲਾਫ ਪੈਣ ਦੀ ਗੱਲ ਚੱਲ ਰਹੀ ਆ। ਔਰ ਇਹ ਸਰਕਾਰ ਨੂੰ ਵੀ ਪਤਾ ਆ, ਸਰਕਾਰ ਨੇ ਆਪਣੀ ਸਾਰੀ ਤਾਕਤ ਝੋਕੀ ਆ। ਮੁੱਖ ਮੰਤਰੀ ਪੰਜਵੀਂ ਵਾਰੀ ਆ ਗਿਆ, ਸਾਰੀ ਮਸ਼ੀਨਰੀ ਪਿੰਡਾਂ ਵਿੱਚ ਜਾ ਜਾ ਕੇ ਬੀਬੀਆਂ ਦੇ ਘਰਾਂ 'ਚ ਕੋਈ ਉਹਨਾਂ ਨੂੰ ਪੁੱਛਦੇ ਤੁਹਾਡੀ ਅਸੀਂ ਸਰਵੇ ਕਰਨ ਆਏ ਆ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ, ਕੋਈ ਕਹਿੰਦਾ ਤੁਹਾਨੂੰ ਫਾਰਮ ਭਰਨੇ ਆ। ਇਹ ਸਭ ਕੁਝ ਝੂਠ ਦਾ ਪਲੰਦਾ ਬਣਾ ਕੇ ਸਿਰਫ ਵੋਟਾਂ ਬਟੋਰਨ ਦੀ ਗੱਲ ਕਰਦੇ ਆ। ਪਰ ਜਿੰਨੀਆਂ ਅੱਜ ਜਥੇਬੰਦੀਆਂ, ਚਾਹੇ ਕਿਸਾਨ ਵਾ, ਚਾਹੇ ਸਾਡੇ ਮਜ਼ਦੂਰ ਵਾ, ਚਾਹੇ ਮੁਲਾਜ਼ਮ ਭਰਾ ਆ, ਉਹ ਸਾਰੇ ਜਿਹੜੇ ਆ ਪ੍ਰੋਟੈਸਟ ਮੁਜ਼ਾਹਰੇ ਕਰ ਰਹੇ ਆ। ਉਹ ਕਾਰਨ ਇਹ ਕਿ ਸਰਕਾਰ ਜਿਹੜੀ ਆ ਉਹ ਹਰ ਮੰਤਵ ਤੇ ਫੇਲ ਹੋਈ ਆ।